ਆਰਾ 20 ਦੇ ਵਿੱਚ ਮਨੇ ਹਾਈਲਾਈਟ ਕਰ ਦਿੱਤੇ ਮੇਰਾ ਜੀਹ ਮਿਹਨਤ ਕਰਦੀ ਦੀ ਮਿਹਨਤ ਕਰਨ ਤੋਂ ਬਾਅਦ ਉਹਨੇ ਫੋਨ ਦੇ ਵਿੱਚ ਕਿਦੇ ਆਰਮੀ ਦਾ ਫਾਰਮ ਦੇਖਿਆ ਉਹ ਫਾਰਮ ਉਹਨੇ ਭਰ ਦਿੱਤਾ ਫਾਰਮ ਭਰਨ ਤੋਂ ਕੁਝ ਦਿਨਾਂ ਬਾਅਦ ਹੀ ਉਹਦੀ ਇੰਟਰਵਿਊ ਆ ਗਈ ਉਹ ਤੇ ਬਾਅਦ ਦੇ ਵਿੱਚ ਵੀ ਕਿ ਇਧਰ ਪੰਜਾਬ ਨੂੰ ਆ ਗਈ ਕੋਈ ਨਾ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵਿਆਹ ਸੀ ਅਸੀਂ ਵਿਆਹ ਤੇ ਗਏ ਅਸੀਂ ਦੇ ਉੱਤੇ ਇਸ ਨੂੰ ਮੇਲ ਆ ਗਈ ਵੀ ਤੁਹਾਡੀ 21 ਫਰਵਰੀ ਨੂੰ ਜੁਆਇਨਿੰਗ ਹੋ ਗਈ ਹੈ ਤੁਸੀਂ ਉੱਥੇ ਉਸ ਤੋਂ ਬਾਅਦ ਇਹਨੂੰ 1 ਮਾਰਚ ਤੋਂ ਟ੍ਰੇਨਿੰਗ ਕਰਨ ਜਾਣਾ ਪਿਆ। 2 ਮਹੀਨੇ ਦੀ ਟ੍ਰੇਨਿੰਗ ਹੋਈ, ਬਹੁਤ ਹਾਰਡ ਟ੍ਰੇਨਿੰਗ ਹੋਈ 2 ਮਹੀਨੇ ਦੀ। ਬਹੁਤ ਮਿਹਨਤ ਕਰਨੀ ਪਈ ਇਹਨੂੰ ਜਿਆਦਾ। ਉਸ ਤੋਂ ਬਾਅਦ ਮਨ ਸੁਖ ਹੋ ਰਿਹਾ। ਹਾਂਜੀ ਬਹੁਤ ਮਾਨਸੂਖ ਹੋ ਰਿਹਾ ਮੈਨੂੰ ਵੀ ਸਾਰੇ ਫੀਲਿੰਗ ਮਾਨਸੂਖ। ਮਿਰਜੀ ਅੱਜ ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ ਜਿਹੜਾ ਵੀ ਬੇਟਨ ਤੁਹਾਡੇ ਬਾਹਰ ਗਈ ਹੈ ਉਹ ਸਾਰੀ ਵਿਸਤਾਰ ਨਾਲ। ਮੈਂ ਜੀ ਮੇਰਾ ਨਾਮ ਰਣਜੀਤ ਸਿੰਘ ਹੈ। ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਪਿੰਡ ਆਸਫ ਵਾਲਾ ਨੇੜੇ ਮੱਲਾਂਵਾਲ ਦੇ ਤਹਿਸੀਲ ਜੀਰਾ ਜਿਲ੍ਹਾ ਫਰੀਦਕੋਟ ਮੇਰੀ ਲੜਕੀ ਜਸਵਿੰਦਰ ਕੌਰ ਉਸਦਾ ਜਨਮ 2000 ਸਾਲ 2000 ਦੇ ਵਿੱਚ ਹੋਇਆ ਉਸ ਤੋਂ ਬਾਅਦ ਉਹ ਪੜ੍ਹਾਈ ਕਰਨ ਲੱਗ ਗਈ ਮੱਲਾਂਵਾਲੇ ਪਹਿਲਾਂ ਪੜ੍ਹਦੀ ਰਹੀ ਫਿਰ ਸੀ ਸ਼ਾਮ ਸਿੰਘ ਟਾਰੀ ਖਾਲਸਾ ਪਬਲਿਕ ਸਕੂਲ ਸਭਰਾ ਉੱਥੇ ਪੜ੍ਹਦੀ ਰਹੀ ਚਲੋ ਬਹੁਤ ਵਧੀਆ ਚੰਗੀ ਵਿੱਦਿਆ ਪ੍ਰਾਪਤ ਕੀਤੀ ਨਾਨ ਮੈਡੀਕਲ ਕੀਤੀ ਪਲੱਸ 2 ਦੇ ਵਿੱਚ ਚੰਗੇ ਨੰਬਰ ਲਏ ਨੇ ਉਸੇ ਮਾਪੂਸ ਨੇ ਬਾਬਾ ਚੰਦਰ ਸਿੰਘ ਗੌਰ ਵੀ ਚਲੋ ਨਾਮ ਜਪਣ ਦਾ ਉਹਨਾਂ ਨੂੰ ਪ੍ਰੇਰਣਾ ਦਿੰਦੇ ਰਹੇ ਨਾਲ ਨਾਮ ਵੀ ਜਪਦੀ ਰਹੀ ਬਹੁਤ ਵਧੀਆ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ 2020 ਦੇ ਵਿੱਚ ਉਹਨੇ ਹਾਈਲੈਕਸ ਕਰਕੇ ਤੇ ਕੈਨੇਡਾ ਚਲੀ ਗਈ ਉੱਥੇ ਕੈਨੇਡਾ ਜਾ ਕੇ 2 ਸਾਲ ਉਹਨੇ ਮੌਂਟਰੀਅਲ ਦੇ ਵਿੱਚ ਪੜ੍ਹਾਈ ਕੀਤੀ ਆਪਣੀ ਉੱਥੇ ਵੀ ਬਹੁਤ ਚੰਗੇ ਨੰਬਰ ਲਏ ਉਹਨੇ ਚੰਗੇ ਨੰਬਰ ਲੈਣ ਤੋਂ ਬਾਅਦ ਦੇ ਵਿੱਚ ਉਹ ਕੰਮ ਕਰਦੀ ਜਿਹੜਾ ਆਪਣਾ ਗੁਜ਼ਾਰਾ ਕਰਨ ਵਾਸਤੇ ਜਿਵੇਂ ਵੀ ਜਿਹੜੀ ਧੱਪਾ ਜੋ ਵੀ ਕਰਦੇ ਆ ਬੱਚੇ ਬਾਹਰ ਜਾ ਕੇ ਮਿਹਨਤ ਕਰਦੀ ਦੀ ਮਿਹਨਤ ਕਰਨ ਤੋਂ ਬਾਅਦ ਉਹਨੇ ਫੋਨ ਦੇ ਵਿੱਚ ਕਿਦੇ ਆਰਮੀ ਦਾ ਫਾਰਮ ਦੇਖਿਆ ਉਹ ਫਾਰਮ ਉਹਨੇ ਭਰ ਦਿੱਤਾ ਫਾਰਮ ਭਰਨ ਤੋਂ ਕੁਛ ਦਿਨਾਂ ਬਾਅਦ ਹੀ ਉਹਦੀ ਇੰਟਰਵਿਊ ਆ ਗਈ ਉੱਥੇ ਉਹਨਾਂ ਨੇ ਇੰਟਰਵਿਊ ਲਈ ਤੇ ਇੰਟਰਵਿਊ ਤੋਂ ਬਾਅਦ ਦੇ ਵਿੱਚ ਵੀ ਇਹ ਇਧਰ ਪੰਜਾਬ ਨੂੰ ਆ ਗਈ ਕੋਈ ਨਾ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਵਿਆਹ ਸੀ ਅਸੀਂ ਵਿਆਹ ਤੇ ਗਏ ਹੋਏ ਸੀ ਤੇ ਉੱਥੇ ਇਸ ਨੂੰ ਮੇਲ ਆ ਗਈ ਵੀ ਤੁਹਾਡੀ 21 ਫਰਵਰੀ ਨੂੰ ਜੁਆਇਨਿੰਗ ਹੋ ਗਈ ਹੈ ਤੁਸੀਂ ਉੱਥੇ ਡਿਊਟੀ ਤੇ ਜਾਣਾ ਫਿਰ ਅਸੀਂ 18 ਫਰਵਰੀ ਦੀ ਟਿਕਟ ਲੈ ਕੇ ਦਿਨ ਨੂੰ ਚੜਾ ਦਿੱਤਾ ਤੇ 21 ਫਰਵਰੀ ਨੂੰ ਉੱਥੇ ਨੂੰ ਡਿਗਰੀ ਜੋਬ ਹੀ ਮਿਲ ਗਿਆ ਉੱਥੋਂ ਉਹਨਾਂ ਵੱਲੋਂ ਆਰਮੀ ਵਾਲਿਆਂ ਵੱਲੋਂ ਉਸ ਤੋਂ ਬਾਅਦ ਇਹਨੂੰ 1 ਮਾਰਚ ਤੋਂ ਟ੍ਰੇਨਿੰਗ ਕਰਨ ਜਾਣਾ ਪਿਆ 2 ਮਹੀਨੇ ਦੀ ਟ੍ਰੇਨਿੰਗ ਹੋਈ ਬਹੁਤ ਹਾਰਡ ਟ੍ਰੇਨਿੰਗ ਹੋਈ 2 ਮਹੀਨੇ ਚਲੋ ਬਹੁਤ ਮਿਹਨਤ ਕਰਨੀ ਪਈ ਇਹਨੂੰ ਜਿਆਦਾ 2 ਮਹੀਨੇ ਟ੍ਰੇਨ ਕਰਕੇ ਹੁਣੇ ਉੱਥੇ ਬਹੁਤ ਵਧੀਆ ਕੰਮ ਕਰਦੀ ਹੈ ਖਾਣਾ ਪੀਣਾ ਸਾਰਾ ਬਣਿਆ ਮਿਲ ਜਾਂਦਾ ਹੈ ਕੋਈ ਵੀ ਦਿੱਕਤ ਨਹੀਂ ਹੈਗੀ ਕਮਰਾ ਆ ਰਾਇ ਸਾਹਰੇ ਕੋ ਚੀਜ਼ ਵਧੀਆ ਨਹੀਂ ਤੇ ਬਹੁਤ ਵਧੀਆ ਜ਼ਿੰਦਗੀ ਜਿਉ ਰਹੀ ਹੈ ਉਹ ਵੀ ਸਾਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੀ ਲੜਕੀ ਚਲੋ ਇੱਥੇ ਬਹੁਤ ਚੰਗੀ ਬੀ ਜੇੰਬੇ ਲੱਗਦੀ ਹੈ ਪਰਿਵਾਰ ਦੇ ਵਿੱਚ ਅਸੀਂ ਪੰਜ ਮੈਂਬਰਾਂ ਜੀ ਦੋਹਾਂ ਜੀ ਅਸੀਂ ਆ ਤਿੰਨ ਬੱਚੇ ਆ ਸਾਡੇ ਦੋ ਲੜਕੀਆਂ ਤੇ ਇੱਕ ਲड़का ਹੈ ਇੱਕ ਲੜਕੀ ਇਸ ਤੋਂ ਵੱਡੀ ਹੈ ਦੂਜੇ ਨੰਬਰ ਤੇ ਜਸਵਿੰਦਰ ਕੌਰ ਹੈ ਤੀਜੇ ਨੰਬਰ ਤੇ ਛੋਟਾ ਲੜਕਾ ਹੈ ਸਾਡਾ ਸੁਖਮਨੀਤ ਸਿੰਘ ਵੱਡੀ ਲੜਕੀ ਦਾ ਨਾਮ ਬਲਵਿੰਦਰ ਕੌਰ ਹੈ ਉਹਦੀ ਸ਼ਾਦੀ ਹੋਈ ਇਹ ਤੇ ਨਹੀਂ ਹੁਣ ਬਾਹਰ ਇੰਦੀ ਥਰੂ ਇਹਨਾਂ ਨੂੰ ਵੀ ਬਾਹਰ ਲੈ ਗਈ ਹੋਈ ਹੈ ਸਾਰੇ ਜਿਹੜਾ ਆਪਦੇ ਪੋਜੀਸ਼ਨ ਤੇ ਸੈਟ ਨੇ ਸਲੋ ਵੀ ਸਰਕਾਰੀ ਨੌਕਰੀ ਜੇ ਉਹਨਾਂ ਦੀ ਕਿਸਮਤ ਲਈ ਤੇ ਉਹ ਵੀ ਕੱਲ੍ਹ ਲੰਘੇ ਵੈਗਰੂ ਨੇ ਕਿਰਪਾ ਕੀਤੀ ਇਹਦੇ ਤੇ ਚਲੋ ਨਾਮ ਜੱਬਦੀ ਸੀ ਤੇ ਹਰ ਇੱਕ ਬੱਚੇ ਨੂੰ ਮਿਹਨਤ ਕਰਨੀ ਚਾਹੀਦੀ ਹੈ ਪੜਾਈ ਕਰਨੀ ਚਾਹੀਦੀ ਹੈ ਸਾਡੇ ਕੋਲ ਜ਼ਮੀਨ ਜਾਇਦਾਦ ਬਹੁਤ ਥੋੜੀ ਹੈ ਵੀ 2.5 ਕਿੱਲਿਆਂ ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਰਹੇ ਤੇ ਨਾਲ ਦੁੱਧ ਦਾ 15-20 ਪਸ਼ੂ ਰੱਖ ਕੇ ਉਹ ਬਾਜ਼ਾਰ ਦੇ ਵਿੱਚ ਘਰਾਂ ਦੇ ਵਿੱਚ ਦੁੱਧ ਪਾ ਕੇ ਆਉਂਦਾ ਰਿਹਾ ਦੋ-ਦੋ ਕਿਲੋ ਚਾਰ-ਚਾਰ ਕਿਲੋ ਇਹਨਾਂ ਚਲੋ ਬੱਚਿਆਂ ਦੀ ਪੜਾਈ ਦਾ ਖਰਚਾ ਵਧੀਆ ਤੁਰੀ ਜਾਂਦਾ ਆਪ ਦਾ ਮਿਹਨਤ ਕਰਦੇ ਆ ਤੇ ਚਲੋ ਹੋਰੀ ਹੋਰੀ ਸੈਟਿੰਗ ਆ ਗਈ ਵਾਹਿਗੁਰੂ ਨੇ ਸੁਣ ਲਈ ਸਾਡੀ ਤੇ ਮੈਂ ਤਾਂ ਇਹੋ ਮੈਸੇਜ ਦੇਣਾ ਚਾਹਣਾ ਬੱਚਿਆਂ ਨੂੰ ਕੜਨਾ ਚਾਹੀਦਾ ਵਾਤਵਾਤੇ ਘਰੇ ਵੀ ਮਿਹਨਤ ਕਰਨੀ ਚਾਹੀਦੀਆਂ ਅੰਗੇ ਕਿ ਮਿਹਨਤ ਕਰਨ ਦੇ ਨਾਲ ਕਾਮਯਾਬੀ ਮਿਲ ਜਾਂਦੀ ਬੱਚੇ ਬੱਚੀ ਤੇ ਮਾਣ ਮਹਿਸੂਸ ਹੋ ਰਿਹਾ ਹਾਂ ਜੀ ਬਹੁਤ ਮਾਣ ਮਹਿਸੂਸ ਹੋ ਰਿਹਾ ਮੈਨੂੰ ਕਿ ਸਾਰੇ ਪਿੰਡ ਨੂੰ ਮਾਣ ਮਹਿਸੂਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰਮਤ ਪ੍ਰਚਾਰ ਜਥੇ ਦੇ ਸਿੰਘ ਜਿਹੜੇ ਆ ਪਿੰਡ ਆਸਵਾਲਾ ਪੰਚੇ ਸਾਂ ਇੱਥੇ ਜਿੱੱਕ ਸਾਡਾ ਗੁਰਸਿੱਖ ਪਰਿਵਾਰ ਭਾਈ ਰਣਜੀਤ ਸਿੰਘ ਜੀ ਜਿਨ੍ਹਾਂ ਦੀ ਬੱਚੀ ਬੱਚੀ ਜਸਮਿੰਦਰ ਕੌਰ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ ਆਪਣੀ ਵਿੱਦਿਆ ਹਾਸਲ ਕੀਤੀ ਇੱਥੇ ਸਭਰਾਮਾ ਤੋਂ ਜਿੱਥੇ ਮਿਹਨਤ ਕੀਤੀ ਹੈ ਉੱਥੇ ਨਾਲ ਪਰਮੇਸ਼ਰ ਦਾ ਸਿਮਰਨ ਵੀ ਕਰਦੀ ਰਹੀ ਬਾਨਵੀ ਪੜ੍ਹਦੀ ਰਹੀ ਪਰਮੇਸ਼ਰ ਨੇ ਕਿਰਪਾ ਕੀਤੀ ਹੈ ਗਰੀਬ ਪਰਿਵਾਰ ਸੀਗਾ ਔਰ ਕਿਰਪਾ ਕੀਤੀ ਪਰਮੇਸ਼ਰ ਨੇ ਬੱਚੀ ਨੇ ਪੜ੍ਹਾਈ ਕਰਕੇ ਆਇਲਸ ਕਰਕੇ ਤੇ ਬਾਹਰ ਚਲੀ ਗਈ ਹੈ ਉੱਥੇ ਅੱਜ ਬੱਚੀ ਆਰਮੀ ਵਿੱਚ ਜਿਹੜਾ ਨੇ ਜੌਬ ਕੀਤੀ ਬੱਚੀ ਨੇ ਤੇ ਜਿੱਥੇ ਉਸ ਬੱਚੀ ਨੇ ਆਪਣੇ ਮਾਂ ਤੇ ਉਹਦਾ ਨਾਮ ਰੂਸ਼ਨ ਕੀਤਾ ਉੱਥੇ ਸਾਡੇ ਜ਼ਿਲ੍ਹੇ ਦਾ ਤੇ ਪੂਰੇ ਪੰਜਾਬ ਦਾ ਤੇ ਪੂਰੇ ਪੰਜਾਬੀਆਂ ਨੂੰ ਵੀ ਮਾਣ ਹੈ ਇਸ ਬੱਚੀ ਨੇ ਬੜਾ ਵੱਡਾ ਮਾਣ ਮਾਣ ਦਿੱਤਾ ਪੂਰੇ ਪੰਜਾਬੀਆਂ ਨੂੰ ਔਰ ਮੈਂ ਇਹ ਕਹਿਣਾ ਚਾਹਣਾ ਹੈ ਵੀ ਅਸੀਂ ਆਪਣੇ ਬੱਚੇ ਬੱਚੀਆਂ ਦੇ ਵਿੱਚ ਵਿਦਿ ਕਰਾ ਨਾ ਰੱਖੀਏ ਦੂਜੀ ਗੱਲ ਸਾਡੇ ਬੱਚੀਆਂ ਬੱਚੇ ਬੱਚੀਆਂ ਜਿਹੜੀਆਂ ਉਹ ਮਿਹਨਤ ਕਰਨ ਨਾਲ ਪਰਮੇਸ਼ਰ ਨਾਲ ਜੁੜਨਾ ਨਾਮ ਜਪਣ ਸਿਮਰਨ ਕਰਨ ਦੇ ਨਾਲ-ਨਾਲ ਮਿਹਨਤ ਕਰਕੇ ਆਪਣੇ ਜਿਵੇਂ ਇਸ ਬੱਚੀ ਨੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕੀਤਾ ਹੈ ਉਸ ਤਰ੍ਹਾਂ ਸਾਡੀਆਂ ਜਿਹੜੀਆਂ ਧੀਆਂ ਪੰਜਾਬ ਦੀਆਂ ਸਾਡੇ ਬੱਚੇ ਨੌਜਵਾਨ ਆ ਉਹ ਵੀ ਚੰਗੇ ਕੰਮ ਕਰਕੇ ਸੋਹਣੇ ਕੰਮ ਕਰਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ ਇਹ ਆਪ ਨੂੰ ਸਿੱਖਿਆ ਲੈਣੀ ਚਾਹੀਦੀ ਇਹਨਾਂ ਕੋਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ